ਸਾਡੇ ਇਸ ਯੂਟਿਊਬ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਦੇ ਬਟਨ ਨੂੰ ਦਬਾ ਲਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਕਿਸੇ ਵੀਰ ਨੇ ਖੇਤੀਬਾੜੀ ਦੇ ਸੰਦ ਜਿਵੇਂ ਟਰੈਕਟਰ, ਟਰਾਲੀ, ਕੋਠੀ, ਕਾਰ, ਜ਼ਮੀਨ, ਪਲਾਂਟ ਜਾਂ ਪਸ਼ੂ ਵੇਚਣ ਲਈ ਐਡ ਕਰਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਜਾਂ ਇੱਕ ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਅਠਾਨਵੇਂ ਸੱਤ ਤਰਾਸੀ ਜ਼ੀਰੋ ਸੈਂਤੀ ਚੁਰੰਜਾ 'ਤੇ ਸਾਰੀ ਜਾਣਕਾਰੀ ਸਮੇਤ ਭੇਜ ਦਿਓ। ਅਸੀਂ ਇਹ ਤੁਹਾਡੀ ਐਡ ਆਪਣੇ ਚੈਨਲ 'ਤੇ ਮੁਫਤ ਵਿੱਚ ਲਗਾ ਦੇਵਾਂਗੇ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। Ford tractor ਛੱਤੀ ਸੌ, Punjab ਨੰਬਰ ਹੈ, ਨਵੇਂ ਟਾਇਰ ਹੈ, ਮੋਡੀਫਾਈ ਹੋਇਆ tractor, ਹੁੱਡ ਵਾਲੀ ਛਤਰੀ ਹੈ, ਵਿੱਚ ਬਹੁਤ ਵਧੀਆ ਮਿਊਜ਼ਿਕ ਸਿਸਟਮ ਲੱਗਿਆ। ਮਾਡਲ ਉੱਨੀ ਸੌ ਤਰਾਨਵੇਂ, ਏਰੀਆ ਬਿਆਸ, ਸ੍ਰੀ ਅੰਮ੍ਰਿਤਸਰ ਸਾਹਿਬ। ਰੇਟ ਹੈਗਾ ਜੀ ਦੋ ਲੱਖ ਦਸ ਹਜ਼ਾਰ ਰੁਪਇਆ। ਫੋਨ ਨੰਬਰ ਛਿਆਨਵੇਂ ਪੰਜ ਤੇਤੀ ਬਾਨਵੇਂ ਅੱਠ ਛੱਤੀ। ਜੇਕਰ ਕਿਸੇ ਭਰਾ ਨੂੰ Ford tractor ਚਾਹੀਦਾ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਅਗਲੇ tractor ਦੀ ਗੱਲ ਕਰਦੇ ਹਾਂ ਜੀ, Sonalika ਸੱਤ ਸੌ ਪੰਜਾਹ, Punjab number, tyre ਪਝੱਤਰ ਪਰਸੈਂਟ, ਇੰਜਨ ਗੇਅਰ ਦਾ ਫੁੱਲ ਓਕੇ ਹੈ ਜੀ। ਮਾਡਲ ਦੋ ਹਜ਼ਾਰ ਚੌਦਾਂ, ਰੇਟ ਹੈਗਾ ਜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ। ਸਾਰਾ ਓਰੀਜਨਲ ਹੈ ਜੀ tractor, area Shri Muktsar Sahib. Phone number ਹੈ ਜੀ ਨੜਿਨਵੇਂ ਇੱਕ ਚੁਰੰਜਾ ਇਕਾਨਵੇਂ ਦੋ ਉਣੰਜਾ। ਜੇਕਰ ਕਿਸੇ ਭਰਾ ਨੂੰ ਸੋਨਾਲੀਕਾ tractor ਚਾਹੀਦਾ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਧੰਨਵਾਦ।